mahitpur ਦੇ ਪਿੰਡ uddowal ਦੇ ਵਿੱਚ ਇੱਕ ਘਰ ਵਿੱਚ ਦਾਖਲ ਹੋ ਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਘਰ ਦੇ ਵਿੱਚ ਮਾਂ ਤੇ ਪੁੱਤਰ ਨੂੰ ਗੋਲੀਆਂ ਲੱਗਣ ਕਾਰਨ ਮਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪੁੱਤਰ ਨੂੰ ਨਕੋਦਰ ਦੇ ਸਿਵਲ ਹਸਪਤਾਲ ਤੋਂ ਜਲੰਧਰ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪਰਿਵਾਰ ਦੇ ਮੈਂਬਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ ਅਤੇ ਉਸਨੇ ਗੇਟ ਖੜਕਾਇਆ। ਉਸ ਤੋਂ ਬਾਅਦ ਉਹਨੇ ਕਿਹਾ ਕਿ ਤੁਹਾਡਾ ਬਿਜਲੀ ਦਾ ਮੀਟਰ ਚੈੱਕ ਕਰਨਾ ਹੈ ਤੇ ਜਦੋਂ ਘਰ ਦੇ ਵਿੱਚ ਮਹਿਲਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੂੰ ਮੋਟਰਸਾਈਕਲ ਸਵਾਰ ਨੇ ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ ਹੈ ਅਤੇ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਅਤੇ ਜਦੋਂ ਉਸ ਦੇ ਪੁੱਤਰ ਨੇ ਆ ਕੇ ਦੇਖਿਆ ਤਾਂ ਉਸ ਨੂੰ ਵੀ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ।
ਮੇਰਾ ਨਾਮ ਸੁਖਦੇਵ ਹੈ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਜੀ, ਸਵੇਰ ਮਾਰਨਿੰਗ ਕਰੀਬ ਟਾਈਮ ਹੋਣਾ ਸਾਢੇ ਕੁ ਛੇ, ਪੌਣੇ ਸੱਤ ਦਾ ਜੀ। ਕੋਈ ਅਣਪਛਾਤਾ ਬੰਦਾ ਘਰੇ ਆਇਆ ਜੀ ਪਿੰਡ uddowal 'ਚ। ਉਹਨੇ ਆ ਕੇ ਅਮ, ਗੇਟ ਖੁਲਾਇਆ, ਕਹਿੰਦਾ ਜੀ ਤੁਹਾਡਾ ਬਿਜਲੀ ਦਾ ਮੀਟਰ ਖਰਾਬ ਆ। ਘਰ ਦੀ ਕੁੜੀ ਸਾਡੀ ਕਹਿੰਦੀ ਕਿ ਨਹੀਂ, ਮੀਟਰ ਠੀਕ ਆ। ਉਹਨੇ ਇਹਨੂੰ ਗੱਲ ਕਹਿਣ ਦੇ ਸੁਣਦਿਆਂ ਸਾਰੀ ਫਾਇਰ ਕਰਨ ਫਾਇਰਿੰਗ ਸ਼ੁਰੂ ਕਰਤੀ। ਬੇਟਾ ਬਾਹਰ ਆਪਣੀ ਮਾਂ ਦੀ ਆਵਾਜ਼ ਸੁਣ ਕੇ ਆਇਆ ਤਾਂ ਉਹਨੇ ਬੇਟੇ 'ਤੇ ਵੀ ਫਾਇਰ ਕਰਤੀ ਜੀ ਅਤੇ ਰੌਲਾ ਰੌਲਾ ਪਾਇਆ ਜੀ, ਮਾਰ ਕੇ ਤੋਂ ਭੱਜ ਗਿਆ ਜੀ ਬੰਦਾ।
ਇੱਕ ਜਣਾ ਸੀ ਜਾਂ ਜ਼ਿਆਦਾ ਸੀਗੇ?
ਨਹੀਂ, ਬੰਦਾ ਮੇ ਵੀ ਸ਼ਾਇਦ ਇਕੱਲਾ ਆਦਮੀ ਸੀਗਾ ਜੀ ਅਤੇ ਜਿਹ 'ਚ ਉਹ ਸਾਡੀ ਬੇਟੀ ਸੀ ਗੁਰਬਖਸ਼ ਕੌਰ, ਉਹਦੀ ਮੌਤ ਹੋ ਗਈ ਹੈ ਜੀ ਅਤੇ ਮੁੰਡੇ ਨੂੰ ਇੱਥੋਂ ਸਰਕਾਰੀ ਹਸਪੀਟਲ ਜਲੰਧਰ ਦਾ ਰੈਫਰ ਕਰਤਾ ਆ।
ਕੀ ਨਾਮ ਆ?
ਦੀਪਕ ਕੁਮਾਰ ਮੁੰਡਿਆਂ ਦਾ ਨਾਮ ਆ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਾਣਜਾ ਜੀ।
ਅੱਛਾ ਅੱਛਾ, ਜਿਹੜਾ ਆਇਆ ਸੀਗਾ ਵਿਅਕਤੀ ਆਇਆ ਸੀਗਾ, ਇਹਦੇ ਬੂਹਾ ਬੰਨਿਆ ਸੀ ਜਾਂ ਕਿਸ ਤਰ੍ਹਾਂ ਕੋਈ?
ਅ, ਅ, ਨਹੀਂ, ਉਹ ਮੂੰਹ ਨਹੀਂ ਬੱਧਿਆ ਦਾ ਜੀ।
ਕੋਈ ਪੁਰਾਣੀ ਰੰਜਿਸ਼ ਚੱਲਦੀ ਹੋਵੇ?
ਕੋਈ ਰੰਜਿਸ਼ ਨਹੀਂ, ਇਹੋ ਜਿਹੀ ਗੱਲਬਾਤ ਨਹੀਂ ਕੋਈ ਹੈਗੀ ਜੀ।
ਤੇ ਕੀ ਲੱਗਦਾ ਕੀ ਆ, ਕਾਰਨ ਕੀ ਲੱਗਦਾ?
ਕਾਰਨ ਤਾਂ ਹੁਣ ਪੁਲਿਸ ਟ੍ਰੇਸ ਕਰ ਰਹੀ ਹੈ, ਉਦੋਂ ਬਾਅਦ ਚ ਲੱਗੂਗਾ ਜੀ, ਜੋ ਪੁਲਿਸ ਟ੍ਰੇਸ ਕਰੂਗੀ ਉਹਨੂੰ।
ਤੇ ਕੀ ਮੰਗ ਕਰਦੇ ਆ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹ ਕਰਦੀ ਕਿ ਸਾਡੀ ਹੈਲਪ, ਸਾਡਾ ਜਿਹੜਾ ਦੋਸ਼ੀ ਹੈ, ਜਿਹਨੇ ਸਾਡੀ ਬੇਟੀ ਨੂੰ ਮੌਤ ਦੇ ਘਾਟ ਉਤਾਰਤਾ, ਬੰਦਾ ਸਾਡਾ ਰੋਗੀ ਕਰਦਾ, ਉਹਨੂੰ ਦੋਸ਼ੀ ਨੂੰ ਫੜਨ ਫੜ ਕੇ ਉਹਨੂੰ ਸਜ਼ਾ ਦੇਣ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲ।
ਠੀਕ। ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਮਾਮਲਾ ਵੀ ਸਵੇਰੇ ਨੂੰ ਇਤਲਾਹ ਮਿਲੀ ਸੀਗੀ, ਕੋਈ ਅਣਪਛਾਤਾ ਵਿਅਕਤੀ ਆਇਆ ਘਰ ਦੇ ਵਿੱਚ ਤੇ ਜਿਹਨੇ ਫਾਇਰ ਕੀਤੇ ਆ ਤੇ ਜਿਹਨਾਂ ਇੱਕ ਲੇਡੀ ਦੇ ਗੋਲੀ ਲੱਗੀ ਤੇ ਇੱਕ ਮੁੰਡੇ ਦੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਇਲਾਜ ਲਈ ਤੇ ਸਿਵਲ ਹਸਪਤਾਲ ਲਿਆਂਦਾ ਸੀਗਾ, ਜਿਹਦੇ ਡਾਕਟਰ ਚੈੱਕ ਕਰਕੇ ਦੱਸਿਆ ਜੀ ਲੇਡੀ ਉਹਦੀ ਮੌਤ ਹੋ ਗਈ ਹੈ ਤੇ ਮੁੰਡਾ ਜਿਹੜਾ ਜੇਰੇ ਇਲਾਜ ਵਾ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਮ ਕੀ ਹੈ?
ਗੁਰਬਖਸ਼ ਕੌਰ ਉਹਨਾਂ ਦਾ ਨਾਂ।
ਕਿਹੜਾ ਪਿੰਡ ਇਹ?
uddowal ਜੀ।
ਤੇ ਜਿਹਦੇ ਜਿਹੜਾ ਜ਼ਖਮੀ ਹੈਗਾ ਉਹਦਾ ਨਾਮ ਕੀ ਹੈ?
ਉਹਨਾਂ ਦਾ ਬੇਟਾ ਵਾ ਦੀਪਕ ਜੀ।
ਪਤਾ ਲੱਗਾ ਕਿ ਕੀ ਕਾਰਨ ਹੋਇਆ ਗੋਲੀਆਂ ਚੱਲਣ ਦਾ?
ਉਹ ਮਤਲਬ ਜੇ ਚੱਲ ਰਹੀ ਹੈ ਤਫਤੀਸ਼, ਜਾਂਚ ਚੱਲ ਰਹੀ ਹੈ ਤੇ ਜਲਦੀ ਹਾਂ ਤੱਥ ਸਾਹਮਣੇ ਆ ਜਾਣਗੇ।
ਕੋਈ ਕੋਈ ਸੀਸੀਟੀਵੀ 'ਚ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ?
ਹਾਂਜੀ, ਸੀਸੀਟੀਵੀ 'ਚ ਇੱਕ ਚੈੱਕ ਕੀਤੀਆਂ ਜਾ ਰਹੀਆਂ ਵਾ, ਹਰ ਇੱਕ ਸ਼ੱਕੀ ਵਿਅਕਤੀ ਤੇ ਹੁਣ ਚੈੱਕ ਕੀਤਾ ਜਾ ਰਿਹਾ ਵਾ, ਜੋ ਵੀ ਤੋਂ ਲੰਘਿਆ ਉਸ ਟਾਈਮ।
ਤੇ ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇੱਕ ਜਣਾ ਹੈਗਾ।
ਕਾਹਦੇ ਤੇ ਆਏ ਉਹ?
ਮੋਟਰਸਾਈਕਲ ਤੇ ਆਇਆ ਸੀਗਾ, ਇੱਕ ਜਣਾ ਸੀ।
ਠੀਕ ਆ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਜੋ ਕਾਨੂੰਨੀ ਪਰਚਾ ਦਰਜ ਕੀਤਾ ਜਾ ਰਿਹਾ ਵਾ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ।